ਨੂੰ ਨਾ ਤੁਸੀਂ ਦੇਖੋਗੇ ਤਾਂ ਭੁੱਖ ਲੈਣ ਵਾਲੀ ਗੱਲਬਾਤ ਹੋਈ ਪਈ ਆ। ਇੱਥੋਂ ਤੁਸੀਂ ਨਾੜਾਂ ਨੂੜਾਂ ਚੈੱਕ ਕਰਕੇ ਦੇਖ ਲਓ। ਬਹੁਤ ਚੰਗੀਆਂ ਬਰੀਡਾਂ ਜਾਂ ਚੰਗਾ ਜਾਨਵਰ ਆ ਬਾਈ, ਉਹਦੀ ਜ਼ਿਆਦਾ ਕਹਿਣ ਦੀ ਲੋੜ ਹੀ ਨਹੀਂ ਹੁੰਦੀ ਹੈ ਨਾ, ਆਪ ਹੀ ਜਾਨਵਰ ਬਰੀਡ ਦੇ ਹਿਸਾਬ ਨਾਲ ਚੰਗਾ ਪਾ ਦੂਗੀ।
ਬਿਲਕੁਲ।
ਕਿੰਨੇ ਦੀ ਦੇਣੀ ਇਹ ਆਪਾਂ?
ਇਹ ਸਿਰਫ ਹੀ ਅੱਜ ਵੀਰੇ ਬਹੱਤਰ ਹਜ਼ਾਰ ਦੀ ਵੜ ਦੇਣੀ ਆ।
ਕਿੰਨੇ ਦੇਣੀ ਸੀ?
ਲੱਖੋਂ ਬਾਹਰ ਦੀ, ਇੱਕ ਦਸ ਇੱਕ ਪੰਦਰਾਂ ਦੀ ਬੱਚੀ ਸੀਗੀ ਬਾਈ।
ਤੇ ਆਪਾਂ ਅੱਜ ਦੇ ਦੇਣੀ ਇਹ।
ਇਹ ਚੰਗਾ ਲੱਗਿਆ
ਬਹੁਤ ਨਜਾਇਜ਼ ਚੰਗਾ ਲੱਗਾ ਹੋਇਆ। ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ।
ਨੇ ਬੱਚੀ ਨੂੰ ਜਨਮ ਦਿੱਤਾ, ਬਹੁਤ ਚੰਗੀ ਬੱਚੀ ਆ ਮਗਰੇ ਦੇ।
ਟੌਪ ਕੁਆਲਿਟੀ ਦੀ ਹੈ ਬਾਈ ਹਨਾ, ਇੱਕੋ ਫਰੇਮ ਦੇ ਵਿੱਚ ਬਾਈ ਦੋਨੇ ਦੇਖੋ ਤੁਸੀਂ, ਚੈੱਕ ਕਰਕੇ ਦੇਖੋ ਜਿਹੜੀ ਮੇਨ ਗੱਲ।
ਚੰਗੀ ਬੱਚੀ ਆ। ਬਹੁਤ ਜ਼ਿਆਦਾ
ਹਾਂ, ਇੱਥੋਂ ਚੈੱਕ ਕਰਕੇ ਦੇਖੋ, ਕਹਿਣ ਦੀਆਂ ਗੱਲਾਂ ਨਹੀਂ ਇਹ ਬਾਈ। ਆਹ ਦੇਖੋ, ਕਿਸਮਤ ਆ ਤੁਹਾਡੀ ਤਾਂ ਤੁਹਾਡੇ ਕੋਲੇ ਜਾਣਾ। ਇੱਥੋਂ ਚੈੱਕ ਕਰੋ ਬਾਈ ਤੁਸੀਂ। ਬਾਕੀ ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਦੌਲਤ ਰਾਮ ਡੈਰੀ ਫਾਰਮ ਬਾਈ ਅਵਤਾਰ ਉਹਨਾਂ ਦੇ ਫਾਰਮ ਤੋਂ ਤੁਹਾਡੇ ਲਈ ਆਪਾਂ ਅੱਜ ਪੰਜ ਟੌਪ ਦੇ ਨਗੀਨੇ ਪੀਸ ਲੈ ਕੇ ਆਏ ਆ। ਜਾਣਕਾਰੀ ਸਾਰੀ ਵੀਡੀਓ ਦੇ ਵਿੱਚ ਹੋਊਗੀ। ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਵੀਡੀਓ ਦੇ ਨਾਲ ਬਣੇ ਰਹੋ। ਲੈਨੇ ਆਪਾਂ ਅਵਤਾਰ ਤੋਂ ਜਾਣਕਾਰੀ। ਅਵਤਾਰ, ਪਹਿਲਾਂ ਤਾਂ ਸਵਾਗਤ ਆ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਅਵਤਾਰ। ਪੰਜ ਨਗੀਨੇ ਬਾਈ ਹਨਾ?
ਹਾਂਜੀ ਹਾਂਜੀ।
ਤੇ ਰੇਟ ਬਾਈ ਉਹੋ ਜਿਹੇ ਹੋਣਗੇ?
ਰੇਟ ਵੀਰੇ ਬਿਲਕੁਲ ਜਾਇਜ਼।
ਹੁਣ ਤਾਂ ਬਾਈ ਕਹਿਣ ਵਾਲੀ ਗੱਲ ਹੀ ਨਹੀਂ ਹਨਾ।
ਹਾਂ।
ਤੇ ਗੱਲਬਾਤ ਆਪਾਂ ਪਹਿਲੀ ਤੋਂ ਸ਼ੁਰੂ ਕਰ ਲਈਏ, ਸੂਈ ਸਵਾਈ ਤੋਂ ਬਾਈ।
ਹਾਂਜੀ।
ਕੀ ਡਿਟੇਲ ਹੈ ਇਹਦੀ ਸੱਜਣਾ?
ਦੂਜਾ ਸੂਆ ਸੂਈ ਆ ਵੀਰੇ।
ਠੀਕ ਹੈ ਵੀਰੇ।
ਰਾਤ ਦੀ ਵੈੜ ਸੂਈ ਆ, ਦੋ ਤਿੰਨ ਵਜੇ ਸੂਈ ਆ ਇਹ, ਜੇਰ ਜੂਰ ਕੰਪਲੀਟ ਪਾਤੀ ਆ।
ਠੀਕ ਹੈ ਵੀਰੇ।
ਮਗਰੇ ਨੇ ਬੱਚੀ ਨੂੰ ਜਨਮ ਦਿੱਤਾ, ਬਹੁਤ ਚੰਗੀ ਬੱਚੀ ਆ ਮਗਰੇ ਦੀ।
ਟੌਪ ਕੁਆਲਿਟੀ ਦੀ ਹੈ ਬਾਈ ਹਨਾ, ਇੱਕੋ ਫਰੇਮ ਦੇ ਵਿੱਚ ਬਾਈ ਦੋਨੇ ਦੇਖੋ ਤੁਸੀਂ, ਤੇ ਅਵਤਾਰ, ਕੀ ਦੱਸਿਆ ਬਈ ਮਾਲਕਾਂ ਨੇ ਪਿਛਲੇ ਸੂਏ ਦੇ ਦਾ?
ਚੰਗੀ ਬੱਚੀ ਆ। ਬਹੁਤ ਜ਼ਿਆਦਾ ਚੰਗੀ ਬੱਚੀ ਆ। ਮਾਲਕਾਂ ਨੇ ਦੱਸਣ ਮੁਤਾਬਕ ਵੀਰੇ ਪੱਚੀ ਛੱਬੀ ਕਿਲੋ ਦਾ ਤਾਂ ਕਹਿੰਦੇ ਖਰਾ ਦੁੱਧ ਦਊਗੀ।
ਠੀਕ ਹੈ
ਪਰ ਵੀਹ ਕਿਲੋ ਮੰਨ ਕੇ ਲੈੜੇ ਨਾਰਮਲੀ ਵੀਰੇ ਵੈੜ ਦਊਗੀ।
ਠੀਕ ਹੈ ਬਾਈ।
ਢਾਂਚਾ ਢੁੰਚਾ ਬਹੁਤ ਬਰੀਡ ਕੁਆਲਿਟੀ ਵੈੜ ਦੀ ਬਹੁਤ ਆ।
ਲਿਆ ਬਾਈ ਮਾੜਾ ਜਿਹਾ ਨੂੰ ਇੱਕ ਵਾਰ ਤੋੜ ਕੇ ਦੇਖੀਏ। ਇੱਥੋਂ ਤੁਸੀਂ ਇਹਦੇ ਥਣਾਂ ਦਾ ਗੈਪ ਚੈੱਕ ਕਰਕੇ ਦੇਖੋ ਬਾਈ। ਬਰੀਡ ਦੀ ਸਮਝ ਜਿਹੜੇ ਸੱਜਣਾ ਨੂੰ ਉਹਨਾਂ ਨੇ ਇਹਨੂੰ ਦੇਖ ਲੈਣਾ, ਪਰਖ ਲੈਣਾ। ਬਾਕੀ ਫੇਸ ਤੋਂ ਲੈ ਕੇ ਐਂਡ ਤੱਕ ਤੁਸੀਂ ਚੈੱਕ ਕਰੋਗੇ ਨਾ, ਬਹੁਤ ਟੌਪ ਕੁਆਲਿਟੀ ਦੀ। ਇੱਕ ਮੇਨ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਵੀ ਇਹਦੇ ਜਿਹੜੇ ਥਾਣਾ ਉਹ ਬਹੁਤ ਜ਼ਿਆਦਾ ਸੋਹਣੇ ਆ, ਕੋਈ ਬਾਹਲਾ ਜਿਵੇਂ ਆਪਾਂ ਕਹੀਏ ਨਿੱਕਾ ਨਹੀਂ ਆ। ਇੱਥੋਂ ਤੁਸੀਂ ਇਹਦਾ ਆਰਡਰ ਚੈੱਕ ਕਰਕੇ ਦੇਖ ਲਓ, ਬੇਲ ਲੈਂਥ ਸਾਰਾ ਕੁਝ ਹੀ ਆ ਬਾਈ।
ਹਾਂ, ਹਾਂ, ਤੇ ਥੋੜੀ ਥੋੜੀ ਭਾਲਾ ਨਾ ਬਾਈ ਹਜੇ ਤਾਂ ਕਰਕੇ।
ਇਹ ਇੱਥੋਂ ਚੈੱਕ ਕਰੋ। ਹਾਂ
ਹਾਂ, ਕਦੇ ਜਦੋਂ ਬਾਈ ਜਾਂਦੀ ਕਦੇ ਉਧਰ ਜਾਂਦੀ ਭਾਲ ਤਾਂ।
ਹਾਂ, ਥੋੜਾ ਜਿਹਾ ਥਣਾ ਥਣਾ ਦੀ ਬਾਈ ਜਮਾ
ਗਾਰੰਟੀ ਹੋਊਗੀ ਬਾਈ। ਫੁੱਲ ਗਾਰੰਟੀ ਹੋਊਗੀ ਘਰ ਤੱਕ ਅਗਲੇ ਦੇ ਬਾਈ।
ਠੀਕ ਆ ਵੀਰੇ।
ਹਾਂ,
ਤੇ ਬਾਕੀ ਜਿਹੜਾ ਦੁੱਧ ਆ ਬਾਈ ਹਨਾ, ਉਹ ਆਪਾਂ ਪਿਛਲੇ ਮਾਲਕਾਂ ਦੇ ਹਿਸਾਬ ਨਾਲ ਦੱਸਿਆ, ਅਗਲੇ ਨੇ ਆਪਦੀ ਸਮਝ ਦੇ ਨਾਲ ਲੈ ਜਾਣਾ ਹਨਾ।
ਬਿਲਕੁਲ। ਅਗਲਾ ਵੀਹ ਕਿਲੋ ਮੰਗ ਮੱਲੇ, ਅਗਲਾ ਪੱਚੀ ਕਿਲੋ ਮੱਲੇ, ਦਸ ਕਿਲੋ।
ਠੀਕ ਆ ਬਾਈ।
ਉਹ ਅਗਲੇ ਦੀ ਸੇਵਾ ਤੇ ਆ।
ਉਹ ਅਗਲੇ ਦੀ ਸੇਵਾ ਤੇ ਆ। ਆਪਣਾ ਇਹ ਆ ਵੀ ਜੇਰ ਦੀ ਜਿਹੜੀ ਉਹ ਕੰਪਲੀਟ ਹੋਊਗੀ ਉਹਦੀ ਗਾਰੰਟੀ ਆ ਬਾਈ ਹਨਾ।
ਹਾਂ ਗਾਰੰਟੀ ਆ।
ਲਿਆ ਬਾਈ ਮੋੜ ਲਈ ਕਰਾਂ।
ਇੱਥੋਂ ਪਸ਼ੂ ਆਪਣਾ ਦੁੱਧ ਵਾਲਾ ਹੋਊਗਾ ਜਿੰਨਾ ਜਿਹੜੀ ਗੱਲ ਆ। ਵੇਖ ਢਾਂਚਾ ਢੁੰਚਾ
ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬਾਈ, ਫਰੇਮ ਦੇ ਵਿੱਚ ਖੜੀ ਵੀ ਪੂਰੀ ਐਨ ਟੌਪ ਦੀ ਆ, ਸੋਹਣੀ ਆ, ਸ਼ਕੀਨ ਆ। ਇੱਥੋਂ ਚੈੱਕ ਕਰੋ, ਬਹੁਤ ਟੌਪ ਕੁਆਲਿਟੀ ਦੀ ਹੈ। ਇਹ ਥਣ ਤੁਸੀਂ ਚੈੱਕ ਕਰਕੇ ਦੇਖੋ। ਮੇਨ ਗੱਲ ਆ ਗੈਪ ਗੂਪ ਬਾਹਲਾ ਸੋਹਣਾ ਲੱਗਿਆ ਹੋਇਆ ਬਾਈ।
ਬਹੁਤ ਜ਼ਿਆਦਾ ਚੰਗਾ ਵੀਰੇ, ਥਣ ਨੂੰ ਵੀਰੇ ਕਦੇ ਮਟੈਟ ਨਾ ਆਊਗੀ ਵੀਰੇ।
ਹਾਂ, ਬਿਲਕੁਲ ਬਾਈ ਬਿਲਕੁਲ।
ਜਿਹੜੀ ਗੱਲ ਚੰਗਾ, ਇੰਨਾ ਚੰਗਾ ਥਣ ਲੱਗਿਆ।
ਬਾਕੀ ਆਏ ਆ ਨਾ ਅਵਤਾਰ, ਜਿਵੇਂ ਹੁਣ ਮੌਸਮ ਆ ਚੰਗਾ ਆ ਗਿਆ ਹਨਾ, ਇਹਦੇ ਵਿੱਚ ਆਇਆ ਵੀ ਜਾਨਵਰ ਗਰਮੀ ਗੁਰਮੀ ਨਹੀਂ ਮੰਨਦਾ ਬਾਈ ਹਨਾ।
ਬਿਲਕੁਲ ਬਾਈ ਬਿਲਕੁਲ।
ਤੇ ਅਵਤਾਰ, ਇਹ ਬਾਈ ਮਗਰ ਇਹਦੇ ਬੱਚੀ ਆ, ਦੁੱਧ ਵੀ ਤੁਸੀਂ ਦੱਸਿਆ ਬਰੀਡ ਦੇ ਹਿਸਾਬ ਨਾਲ ਚੰਗਾ ਪਾ ਦੂਗੀ। ਕਿੰਨੇ ਦੀ ਦੇਣੀ ਇਹ ਆਪਾਂ?
ਇਹ ਸਿਰਫ ਹੀ ਅੱਜ ਵੀਰੇ ਬਹੱਤਰ ਹਜ਼ਾਰ ਦੀ ਵੜ ਦੇਣੀ ਆ।
ਕਿੰਨੇ ਦੀ?
ਬਹੱਤਰ ਹਜ਼ਾਰ ਦੀ।
ਬਹੱਤਰ ਹਜ਼ਾਰ ਦੀ ਮਿੱਤਰੋ ਤੁਹਾਨੂੰ ਆਹ ਮਿਲ ਜਾਣੀ ਹੈ। ਇੱਕ ਬੈੜ ਨਹੀਂ ਦੋ। ਇੱਕ ਆਹ ਦੇਖੋ ਟੌਪ ਦਾ ਨਗੀਨਾ ਇਹਦੇ ਮਗਰ ਖੜਾ, ਤੇ ਆਪ ਵੀ ਟੌਪ ਕੁਆਲਿਟੀ ਦੀ।
ਠੰਡੀ ਮਿੱਠੀ ਤਾਂ ਇੰਨੀ ਕੁ ਜਿਵੇਂ ਮਰਜ਼ੀ ਬੈਠਾ ਰਹੇ ਬੰਦਾ, ਕੋਈ ਚੱਕਰ ਨਹੀਂ ਹੈਗਾ।
ਕਰਕੇ ਦੇਖੋ ਬਾਈ ਬਰੀਡ ਦੀਆਂ ਗੱਲਾਂ ਬਾਈ ਹਨਾ।
ਜਿਹੜੀ ਗੱਲ ਆ,
ਬਾਕੀ ਬੱਚੀ ਬਾਈ ਬਹੁਤ ਜ਼ਿਆਦਾ ਸ਼ੌਕੀਨ ਦਿੱਤੀ ਹਨਾ।
ਗਰਮ ਪਸ਼ੂ ਤਾਂ ਆਪਾਂ ਲੈਂਦੇ ਨਹੀਂ ਵੀਰੇ, ਆਪ ਹੀ ਲੈਂਦੇ ਆਪਾਂ।
ਉਹ ਫਿਰ ਆਏ ਆ ਬਾਈ, ਆਪਣੇ ਕੋਲੇ ਖੜ ਗਿਆ, ਉੱਥੇ ਚਲੇ ਜਾਂਦਾ ਕੰਮ ਹਨਾ।
ਹਾਂ, ਬਿਲਕੁਲ ਬਿਲਕੁਲ।
ਹਾਂ,
ਆਨਲਾਈਨ ਬਾਈ ਪਸ਼ੂ ਭੇਜਣਾ ਤਾਂ ਪਰ ਲਾਂਭਾ ਨਹੀਂ ਆਪਾਂ ਲੈਂਦੇ।
ਬਿਲਕੁਲ ਬਾਈ, ਲਾਂਭੇ ਵਾਲੀ ਗੱਲ ਹੀ ਨਾ ਹੋਵੇ। ਸੋਹਣਾ ਕੰਮ ਆ ਜਿਹੜਾ ਬਾਈ ਉਹ ਆ ਵੀ ਲਾਂਭਾ ਨਾ ਹੋਵੇ ਹਨਾ।
ਬਿਲਕੁਲ ਵੀ ਬਿਲਕੁਲ।
ਗੱਲਬਾਤ ਕਰੀਏ ਆਪਾਂ ਦੂਜੇ ਦੀ ਬਾਈ ਹਨਾ। ਪਹਿਲਾਂ ਕੱਦ ਚੈੱਕ ਕਰੋ ਬਾਈ, ਅਵਤਾਰ ਦੇ ਕੱਦ ਦੇ ਹਿਸਾਬ ਨਾਲ ਤੁਸੀਂ ਬਹੁਤ ਟੌਪ ਕੁਆਲਿਟੀ ਦੀ ਹੈ ਬਾਈ ਹਨਾ। ਤੇ ਥਣ ਤੁਸੀਂ ਇੱਥੋਂ ਇਹਦਾ ਢਾਂਚਾ ਚੈੱਕ ਕਰੋ। ਸੂਆ ਬਾਈ ਇਹਦਾ?
ਦੂਜਾ ਸੂਆ ਸੂਈ ਆ ਵੀਰੇ।
ਠੀਕ ਆ ਬਾਈ।
ਫਾਰਮ ਦੀ ਵੈੜ ਆ ਵੀਰੇ।
ਠੀਕ ਆ ਬਾਈ।
ਤੇ ਦੁੱਧ ਵੀ ਬੜੇ ਆਰਾਮ ਨਾਲ ਵੀਰੇ ਪੱਚੀ ਛੱਬੀ ਕਿਲੋ ਖਰਾ ਦੁੱਧ ਦਈ ਜਾਊਗੀ ਵੈੜ।
ਦੇਣਾ ਚਾਹੀਦਾ ਬਾਈ।
ਹਾਂ, ਠੰਡੀ ਮਿੱਠੀ ਵੀ ਬਹੁਤ ਆ ਵੀਰੇ।
ਠੀਕ ਆ ਵੀਰੇ। ਬਾਕੀ ਥਣ ਤੁਸੀਂ ਚੈੱਕ ਕਰਕੇ ਦੇਖੋ, ਜਿਹੜੀ ਮੇਨ ਗੱਲ। ਹਾਂ, ਇੱਥੋਂ ਚੈੱਕ ਕਰਕੇ ਦੇਖੋ, ਕਹਿਣ ਦੀਆਂ ਗੱਲਾਂ ਨਹੀਂ ਇਹ ਬਾਈ। ਹਾਂ, ਆਹ ਚੈੱਕ ਕਰਕੇ ਦੇਖੋ, ਚਾਰੇ ਥਣ ਇੱਕੋ ਜਿਹੇ।
ਥਣ ਲੱਗਿਆ ਉਹ ਵੀਰੇ ਜਿਹੜੀਆਂ ਬੁੜੀਆਂ ਪਸੰਦ ਕਰਦੀਆਂ।
ਹਾਂ, ਸਹੀ ਗੱਲ ਆ ਬਾਈ।
ਜਿਹੜੀ ਗੱਲ ਆ।
ਤੇ ਇਹਦੇ ਇਹਨੇ ਦਿੱਤਾ ਬੱਚਾ ਦਿੱਤਾ ਬਾਈ?
ਇਹਨੇ ਮਗਰ ਬੱਚਾ ਵੀਰੇ।
ਇੱਕ ਗੱਲ ਹੋਰ ਅਵਤਾਰ ਇਹਦੇ ਵਿੱਚ, ਇਹ ਛੋਟੇ ਹਾਥੀ ਤੇ ਤਾਂ ਨਹੀਂ ਜਾਂਦੀ?
ਨਾ ਨਾ ਵੀਰੇ, ਕੱਦ ਕੱਦ ਬੜਾ ਡਬਲ ਬੈਡ ਦਾ ਬਾਈ, ਜਿਹੜੀ ਗੱਲ ਆ।
ਹਾਂ, ਬੇਲ ਚੈੱਕ ਕਰਿਓ ਜਦੋਂ ਉਤਰੂਗੀ ਨਾ, ਆਹ ਚੈੱਕ ਕਰੋ, ਬਹੁਤ ਜ਼ਿਆਦਾ ਵੱਡਾ ਵੱਡ ਵੱਡਾ ਬਾਈ। ਬਾਕੀ ਥਣ ਤੁਸੀਂ ਇੱਥੋਂ ਚੈੱਕ ਕਰਕੇ ਬਹੁਤ ਸੋਹਣਾ ਕਰਮ ਵਾਲੀ ਲੱਗਿਆ ਹੋਇਆ ਵਾ ਬਾਈ। ਜਿਹੜੇ ਹਿਸਾਬ ਨਾਲ ਹਵਾਨਾ ਹਨਾ ਅਵਤਾਰ ਹਨਾ, ਉਸ ਹਿਸਾਬ ਨਾਲ ਦੁੱਧ ਦਾ ਜਿੰਨਾ ਕਹਿ ਦਈਏ ਹਨਾ ਆਪਾਂ ਹਨਾ, ਓਨਾ ਹੀ ਥੋੜਾ ਹਨਾ।
ਓਨਾ ਹੀ ਥੋੜਾ ਬਾਈ,
ਪਰ ਫੇਰ ਵੀ ਬਾਈ ਜਿਵੇਂ ਅੰਦਾਜ਼ਾ ਮੌਸਮ ਚੰਗਾ ਵਾ,
ਪੱਚੀ ਕਿਲੋ ਖਰਾ ਦੁੱਧ ਦਈ ਜਾਊ ਬਾਈ।
ਠੀਕ ਆ ਬਾਈ।
ਹਾਂ,
ਪੱਚੀ ਕਿਲੋ ਬਾਈ ਕਹਿੰਦਾ ਦੁੱਧ ਖਰਾ ਦੇਣਾ ਚਾਹੀਦਾ। ਉਹ ਇਹ ਨਹੀਂਗਾ ਵੀ ਬਾਈ ਨੇ ਕਹਿਤਾ ਪੱਚੀ ਕਿਲੋ ਤੇ ਤੁਹਾਡੇ ਘਰੇ ਜਾ ਕੇ ਪੱਚੀ ਕਿਲੋ। ਇਹ ਆ ਵੀ ਜੇ ਤੁਸੀਂ ਸਾਂਭੋਗੇ, ਸੇਵਾ ਕਰੋਗੇ ਤਾਂ ਇੰਨਾ ਦੁੱਧ ਜਿਹੜੇ ਹਿਸਾਬ ਨਾਲ ਬਰੀਡ ਆ ਤੇ ਬਾਕੀ ਬਾਈ ਉਹਨਾਂ ਦਾ ਜਿਵੇਂ ਕੰਮ ਆ ਸਮਝ ਆ, ਉਸ ਹਿਸਾਬ ਨਾਲ ਬਾਈ ਨੇ ਤੁਹਾਨੂੰ ਦੱਸਤਾ।
ਬਿਲਕੁਲ ਬਾਈ, ਸੇਵਾ ਤੇ ਆ,
ਬਾਕੀ ਸੋਹਣੀ ਆ, ਸ਼ਕੀਨ ਆ।
ਬਾਕੀ ਵੀਰੇ ਆਪਣੀ ਉਹ ਗੱਲ ਨਹੀਂ ਕਿ ਗਾਂ ਹੋਊਗੀ ਪੰਜ ਚਾਰ ਕਿਲੋ ਵਾਲੀ ਚੱਪਾ ਤੀਹ ਕਿਲੋ ਕਹਿ ਦੇਣਾ।
ਨਹੀਂ ਨਹੀਂ, ਬਿਲਕੁਲ ਬਾਈ, ਬਿਲਕੁਲ ਬਾਈ, ਸਹੀ ਗੱਲ ਆ ਬਾਈ।
ਪਸ਼ੂ ਵੀਰੇ ਆਪ ਗਵਾਹੀ ਭਰੂਗਾ। ਜਿਹੜੀ ਗੱਲ ਆ।
ਯਾਰ ਜੇ ਕਹਿਣ ਨੂੰ ਤਾਂ ਜਿੰਨਾ ਮਰਜ਼ੀ ਕਹਿ ਦੇ, ਗਾਂ ਅਗਲੇ ਨੇ ਬਾਈ ਸੇਵਾ ਕਰੀ ਹਨਾ, ਫਿਰ ਅਗਲਾ ਕਹਿੰਦਾ ਤੁਸੀਂ ਬਾਈ ਆਏ ਗਏ ਹਨਾ।
ਹਾਂ, ਬਾਕੀ ਵਿਖਾ ਵੀਰੇ, ਕੀ ਵੱਡੀ ਵਿਖਾ ਵੀਰੇ।
ਇੱਥੋਂ ਚੈੱਕ ਕਰਕੇ ਦੇਖੋ ਤੁਸੀਂ।
ਹਾਂ,
ਬਹੁਤ ਟੌਪ ਦੀ ਆ। ਬਾਕੀ ਥਣ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ। ਬਾਕੀ ਗਲੀ ਦੇ ਵਿੱਚ ਖੜਿਆ, ਸਾਊ ਸ਼ਰੀਫ ਆ ਬਾਈ ਹਨਾ।
ਜਿਵੇਂ ਮਰਜ਼ੀ ਬੈਠਾ ਰਹੇ ਬਾਈ।
ਹਾਂ, ਕੋਈ ਚੱਕਰ ਵਾਲਾ ਮਸਲਾ ਨਹੀਂ।
ਇਹ ਕਿ ਲੱਤ ਪਾਸੇ ਕਰਾਉਣੀ ਪੈਂਦੀ, ਹਾਂ,
ਇੱਥੋਂ ਦੀ ਇਹਦੀ ਬੇਲ ਲੈਂਥ ਚੈੱਕ ਕਰਕੇ ਦੇਖ ਲਓ। ਪਰ ਇੱਕ ਗੱਲ ਤੁਹਾਨੂੰ ਪਹਿਲੇ ਹੀ ਦੱਸ ਦਿੰਦੇ ਆ ਵੀ ਬਾਈ ਜਿਹਨੇ ਵੀ ਲੈ ਕੇ ਜਾਣੀ ਹੈ, ਛੋਟਾ ਹਾਥੀ ਨਾਲ ਲੈ ਕੇ
ਇੱਕ ਗੱਡੀ ਜਾਊਗੀ ਵੀਰੇ, ਹੱਥ 'ਚ ਨਹੀਂ ਆਉਂਦੀ।
ਇੱਥੋਂ ਚੈੱਕ ਕਰਕੇ ਦੇਖੋ ਅਵਤਾਰ, ਟੌਪ ਦੀ ਵੀ ਹਨਾ ਬਾਈ, ਸੋਹਣੀ ਵੀ ਆ, ਸ਼ਕੀਨ ਵੀ ਆ ਹਨਾ।
ਹਾਂਜੀ ਹਾਂਜੀ।
ਇੱਕ ਕਿੰਨੇ ਦੀ ਦੇਣੀ ਆ ਆਪਾਂ ਸੱਜਣਾ?
ਇਹਦਾ ਵੀ ਮੇਰੇ ਮੁੱਲ ਕਰਾਉਣ ਨੂੰ ਭਾਵੇਂ ਦੀ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਪਚਾਸੀ ਹਜ਼ਾਰ ਦੀ ਯੈਸ ਨੂੰ ਦੇਣੀ ਆ। ਹਾਂ ਨਾ, ਹਾਂ, ਕਸਾਈ ਬਾਜੀ ਨਹੀਂ ਹੋਣੀ ਬਾਈ।
ਸਿਰਫ ਪਚਾਸੀ ਹਜ਼ਾਰ ਦੀ? ਪਚਾਸੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ ਆ। ਬਾਈ ਕਹਿੰਦਾ ਕੋਈ ਵੀ ਭਕਾਈ ਬਾਜੀ ਨਹੀਂ ਹੋਊ। ਜੇ ਬਾਈ ਕਿਤੇ ਹੋਰ ਫਾਰਮ ਤੇ ਹੁੰਦੀ ਜਾਂ ਹਨਾ ਮਹਿੰਗੇ ਥਾਂ ਤੇ ਹੁੰਦੀ ਤਾਂ ਇਹਦਾ ਰੇਟ ਬਾਈ ਅਵਤਾਰ ਕੁਛ
ਲੱਖੋਂ ਬਾਹਰ ਦਾ ਸੀ ਬਾਈ।
ਕਿੰਨੇ ਦੀ, ਕਿੰਨੇ ਪੈਸਿਆਂ ਦੀ ਬਾਈ ਦੇਣੀ ਸੀ?
ਲੱਖੋਂ ਬਾਹਰ ਦੀ, ਇੱਕ ਦਸ ਇੱਕ ਪੰਦਰਾਂ ਦੀ ਬੱਚੀ ਸੀਗੀ ਬਾਈ।
ਤੇ ਆਪਾਂ ਅੱਜ ਦੇ ਦੇਣੀ ਇਹ ਸਿਰਫ ਪਚਾਸੀ ਹਜ਼ਾਰ ਦੀ ਸੱਜਣੋ।
ਸਿਰਫ ਹੀ ਪਚਾਸੀ
ਆਹ ਤੁਸੀਂ ਚੈੱਕ ਕਰਕੇ ਦੇਖੋ।
ਇੱਥੋਂ ਵਿਖਾਈ ਵੀਰੇ।
ਹਾਂ, ਗਾਂ ਨੂੰ ਨਾ ਤੁਸੀਂ ਦੇਖੋਗੇ ਤਾਂ ਭੁੱਖ ਲੈਣ ਵਾਲੀ ਗੱਲਬਾਤ ਹੋਈ ਪਈ ਆ। ਇੱਥੋਂ ਤੁਸੀਂ ਨਾੜਾਂ ਨੂੜਾਂ ਚੈੱਕ ਕਰਕੇ ਦੇਖ ਲਓ, ਬਹੁਤ ਬਰੀਡ ਦੇ ਵਿੱਚ ਕੰਨ ਵੀ ਬਾਈ ਬਹੁਤ ਛੋਟਾ ਹਨਾ।
ਬਹੁਤ ਵੀਰੇ, ਨਾੜਾਂ ਨੂੜਾਂ ਵਿਖਾ ਬੈਠ।
ਹਾਂ, ਲਓ ਵੀ ਮਿੱਤਰੋ, ਇਹ ਸਿਰਫ ਤੁਹਾਨੂੰ ਅੱਜ ਮਿਲ ਜਾਣੀ ਆ।
ਜਿਹਨੇ ਲੈ ਲਈ ਵੀਰੇ ਨਫੇ ਨਾਲ ਬੈਠ ਵਿਕੂਗੀ, ਹਾਂ।
ਨਫੇ ਨਾਲ ਵਿਕਣ ਵਾਲੀ ਹੈ ਬਾਈ।
ਤੇ ਇਹ ਆਪਾਂ ਦੇਣੀ ਅੱਜ ਪਚਾਸੀ ਹਜ਼ਾਰ ਦੀ ਸੱਜਣੋ।
ਪਚਾਸੀ ਹਜ਼ਾਰ ਦੀ ਆ ਸਿਰਫ।
ਥਣ ਥੁਣ ਬਹੁਤ ਸੋਹਣਾ ਲੱਗਾ ਹੋਇਆ, ਚਾਹੇ ਮਸ਼ੀਨ ਤੇ ਲਾ ਲਿਓ। ਬਾਕੀ ਅਵਤਾਰ ਨੇ ਦੱਸਿਆ ਵੀ ਆਮ ਤੌਰ ਤੇ ਜਿਹੜੇ ਆਪਣੇ ਘਰੇਲੂ ਪਰਿਵਾਰ ਆ, ਉਹ ਇਹ ਜਿਹਾ ਥਣ ਦੀ ਬਾਈ ਹਮੇਸ਼ਾ ਹੀ ਮੰਗ ਰਹਿੰਦੀ ਆ ਹਨਾ।
ਇਹੋ ਜਿਹਾ ਥਣ ਪਸੰਦ ਕਰਦੇ ਜ਼ਿਆਦਾ। ਹਾਂ, ਬਹੁਤ ਨਿੱਗਰ ਆ ਵੀਰੇ।
ਤੇ ਬਾਕੀ ਨਿੱਗਰ ਨੁੱਗਰ ਬਹੁਤਾ। ਗੱਲਬਾਤ ਕਰੀਏ ਆਪਾਂ ਤੀਜੀ ਦੀ ਬਾਈ, ਕੀ ਡਿਟੇਲ ਹੈ ਇਹਦੀ?
ਦੂਜਾ ਸੂਆ ਸੂੰਦੀ ਆ ਵੀਰੇ।
ਠੀਕ ਆ ਬਾਈ,
ਦਿਨ ਇਹਦੀ ਵੀਰੇ ਚਾਰ ਤੋਂ ਪੰਜ ਦਿਨ ਪਏ ਹਜੇ ਵੈੜ ਦੇ।
ਠੀਕ ਆ ਬਾਈ।
ਹਾਂ, ਬਹੁਤ ਵੀਰੇ ਠੰਡੀ ਮਿੱਠੀ ਬਹੁਤ ਆ, ਹਜੇ ਤਾਂ ਬਹੁਤ ਪਾਨਾ ਵੈੜ ਨੇ ਹਜੇ ਤਾਂ।
ਹਜੇ ਢਿੱਲਾਂ ਹੈਗੀਆਂ ਬਾਈ ਇਹਦੀ ਹਨਾ। ਹਾਂ, ਥਣ ਥੁਣ ਇਹਦਾ ਵੀ ਸੋਹਣਾ ਲੱਗਿਆ ਹੋਇਆ ਹਨਾ।
ਪੂਰਾ ਚੰਗਾ ਵੀਰੇ।
ਲਿਆ ਵੀ ਮਾੜਾ ਜਿਹਾ ਕੱਢੀ ਕਰੇ ਇਹਨੂੰ ਅਵਤਾਰ ਬਾਹਰ। ਬਾਕੀ ਜੇ ਗੱਲਬਾਤ ਕਰੀਏ, ਫੇਸ ਫੂਸ ਬਹੁਤ ਜ਼ਿਆਦਾ ਚੰਗਾ ਬਾਈ ਕਰਮ ਵਾਲੀ ਦਾ ਹਨਾ।
ਹਾਂ,
ਇੱਥੋਂ ਤੁਸੀਂ ਚੈੱਕ ਕਰ ਲਓ, ਨਿੱਗਰ ਆਊ ਵੀ ਹਨਾ, ਨਰੋਈ ਆ।
ਪੂਰੀ ਨਿੱਗਰ ਨਰੋਈ ਵੈੜ ਆ ਵੀਰੇ।
ਇੱਥੋਂ ਤੁਸੀਂ ਇਹਦੇ ਥਣ ਚੈੱਕ ਕਰਕੇ ਦੇਖ ਲਓ, ਕਲਰ ਪ੍ਰਿੰਟ ਦੀ ਸੋਹਣੀ ਆ ਬਾਈ, ਉੱਪਰੋਂ ਵੀ ਬਾਈ ਚੌੜੀ ਚੂੜੀ ਪੂਰੀ ਆ ਅਵਤਾਰ ਹਨਾ।
ਪੂਰੇ ਢਾਂਚੇ ਦੀਆਂ ਵੀਰੇ, ਪੂਰੀਆਂ ਡਬਲ ਵੈੜਾਂ ਵੀਰੇ ਢਾਂਚੇ ਦੀਆਂ।
ਹਾਂ, ਇਹਦਾ ਬਾਈ ਕੀ ਦੱਸਿਆ ਪਿਛਲੇ ਸੂਏ ਦਾ ਅਵਤਾਰ ਮਾਲਕਾਂ ਨੇ?
ਇਹਦਾ ਵੀਰੇ ਜਿਹੜਾ ਮਰਜ਼ੀ ਦੱਸੀ ਆ ਬੰਦਾ, ਪਰ ਪੱਚੀ ਕਿਲੋ ਖਰਾ ਤਾਂ ਦਊਗੀ ਵੈੜ, ਅੱਖਾਂ ਮੀਚ ਕੇ ਬੰਦਾ ਲੈ ਜੇ।
ਦੇਣ ਵਾਲੀ ਆ ਬਾਈ ਹਨਾ। ਬਿਲਕੁਲ ਬਾਈ ਹਨਾ।
ਹਾਂ
ਬਾਕੀ ਗਾਂਹ ਅਗਲੇ ਦੀ ਸਾਂਭ ਸੰਭਾਲ ਹਨਾ ਬਾਈ, ਕਿ ਇਹ ਇਹਨੂੰ ਅਗਲੇ ਨੇ ਜਿਹੜਾ ਮਾਹੌਲ ਦੇਣਾ ਉਸ ਹਿਸਾਬ ਨਾਲ ਵੱਛੀ ਨੇ ਬਾਈ ਦੁੱਧ ਦੇ ਦੇਣਾ ਹਨਾ।
ਬਿਲਕੁਲ ਬਈ। ਹਾਂ ਹਾਂ, ਖੜਨੀਆਂ ਖੁੜਦੀਆਂ ਵਿਖਾ ਵੀਰੇ ਕਿੱਡੀਆਂ ਚੰਗੀਆਂ ਵੱਛੀਆਂ ਦੀਆਂ।
ਇੱਥੋਂ ਤੁਸੀਂ ਚੈੱਕ ਕਰਕੇ, ਹਾਂ ਬਹੁਤ ਟੌਪ ਦੀ ਆ ਬਾਈ, ਮੋਰਨੀ ਵਰਗੀ ਆ ਬਾਈ ਹਨਾ।
ਹਾਂ ਹਾਂ,
ਥਣਾਂ ਦਾ ਗੈਪ ਗੂਪ ਵੀ ਸੋਹਣਾ ਸੋਹਣਾ ਵਾ। ਤੇ ਅਵਤਾਰ ਇਹ ਬਾਈ ਹਨਾ, ਜਿਹੜੇ ਹਿਸਾਬ ਨਾਲ ਦੁੱਧ ਵੀ ਚੰਗਾ, ਬਰੀਡ ਦੇ ਵਿੱਚ ਵੀ ਸੋਹਣੀ ਆ, ਇਹਦਾ ਕੀ ਅੱਜ ਆਪਣਾ ਦੇਣ ਲੈਣ ਵਾਲਾ?
ਹਾਂਜੀ ਹਾਂਜੀ ਬਿਲਕੁਲ। ਇਹ ਵੀ ਵੀਰੇ ਪਚਾਸੀ ਹਜ਼ਾਰ ਦੀ ਦੇ ਦਾਂਗੇ, ਮੁੱਲ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕਰਾ ਲਾ।
ਮੁੱਲ ਜਿੰਨਾ ਮਰਜ਼ੀ ਕਰਾ ਲਓ ਬਾਈ, ਕਹਿੰਦਾ ਨੱਬੇ ਕਰਾ ਲਓ ਚਾਹੇ ਪਚਾਨਵੇਂ ਕਰਾ ਲਓ, ਭਕਾਈ ਵਾਲੇ ਜਿਹੜੇ ਬੰਦੇ ਨੇ ਕਰਾਉਣਾ ਇਹ ਉਹਦੇ ਲਈ ਆ।
ਹਾਂ ਬਿਲਕੁਲ ਬਈ, ਪਚਾਸੀ ਹਜ਼ਾਰ ਦੀ ਸਿਰਫ।
ਤੇ ਨਹੀਂ ਆਪਾਂ ਇਹ ਅੱਜ ਕਿੰਨੇ ਦੀ ਦੇਣੀ ਆ? ਸਿਰਫ ਪਚਾਸੀ ਹਜ਼ਾਰ ਦੀ ਸੱਜਣੋ ਤੁਹਾਨੂੰ ਇਹ ਮਿਲ ਜਾਣੀ ਆ। ਤੇ ਦੋਨੇ ਚੀਜ਼ਾਂ ਹੀ ਦੱਸਤੀਆਂ ਬਾਈ ਨੇ ਵੀ ਜਿਹਨੇ ਰੇਟ ਕਰਾਉਣਾ ਉਹਦੇ ਵਾਸਤੇ ਰੇਟ ਵੀ ਆ, ਤੇ ਜਿਹਨੇ ਬਾਈ ਸਿਰਫ ਲੈਣੀ ਹੋਈ ਆ ਉਹਦੇ ਲਈ ਵੀ ਦਾ। ਤੇ ਬਾਕੀ ਜਿਹੜਾ ਪਿਆਰ ਸ਼ਿਆਰ ਹੋਊਗਾ।
ਕਰਮ ਵਾਲੀ ਦੇ ਜਦੋਂ ਬੱਚਾ ਮੂਹਰੇ ਹੋਇਆ ਵੀਰੇ ਪਚਾਨਵੇਂ ਹਜ਼ਾਰ ਦੀ ਵੈੜ ਆ, ਜਦੋਂ ਬੱਚਾ ਦੇ ਮੂਹਰੇ ਹੋਇਆ।
ਬਿਲਕੁਲ ਬਾਈ ਹਾਂ, ਮੂਹਰੇ ਹੋਇਆ ਢਾਂਚਾ ਬਹੁਤ ਬਾਈ ਟੌਪ ਦਾ, ਇੱਥੋਂ ਚੈੱਕ ਕਰ ਲਓ ਤੁਸੀਂ, ਚੌੜੀ ਚੂੜੀ ਬਹੁਤ ਜ਼ਿਆਦੇ ਆ ਹਨਾ।
ਢਾਂਚਾ ਵਿਖਾਈ ਕਿੱਡਾ ਚੌੜੀ ਦੀ ਉੱਪਰੋਂ ਵੇਖ। ਹਾਂ ਹਾਂ,
ਤੇ ਬਾਕੀ ਰੇਟ ਦੋਨੇ ਹੀ ਹੋ ਗਏ, ਜੇ ਕਿਸੇ ਨੇ ਤੋੜ ਭੰਨ ਵਾਲੇ ਲੈਣਾ ਉਹਦੇ ਲਈ ਰੇਟ ਆ, ਦੂਜੇ ਦੇ ਬੰਦੇ ਦੇ ਲਈ ਜਿਹੜੀ ਬਾਈ ਨੇ ਨਾਰਮਲ ਜਿੰਨੇ ਦੀ ਦੇਣੀ ਆ। ਗੱਲਬਾਤ ਕਰੀਏ ਬਾਈ ਆਪਾਂ ਅਗਲੀ ਦੀ ਕਰਮ ਵਾਲੀ ਦੀ, ਕੀ ਡਿਟੇਲ ਹੈ ਜੀ?
ਦੂਜਾ ਸੂਆ ਸੂੰਦੀ ਆ ਵੀਰੇ।
ਠੀਕ ਆ ਵੀਰੇ,
ਦਿਨ ਇਹਦੇ ਵੀਰੇ ਚਾਰ ਤੋਂ ਪੰਜ ਦਿਨ ਪਏ ਆ ਹਜੇ।
ਠੀਕ ਆ ਬਾਈ।
ਹਾਂ,
ਅਡਰ ਕੁਆਲਿਟੀ ਤੁਸੀਂ ਇੱਥੋਂ ਇਹਦੀ ਚੈੱਕ ਕਰਕੇ ਦੇਖ ਲਓ, ਫਿਕਸ ਜਿਹਾ ਬਾਈ ਅਡਰ ਆ। ਬਾਕੀ ਤੁਹਾਨੂੰ ਬਾਹਰ ਕੱਢ ਕੇ ਬਰੀਡ ਕੁਆਲਿਟੀ ਆਪਾਂ ਚੈੱਕ ਕਰਵਾ ਦੇਣੀ ਆ, ਇਹ ਇੱਥੋਂ ਚੈੱਕ ਕਰੋ। ਵੱਛੀ ਬਾਈ ਇਹ ਵੀ ਜਾਨ ਚ ਹਨਾ,
ਬਹੁਤ ਜ਼ਿਆਦਾ ਵੀਰੇ ਥਣ ਥੁਣ ਇਹਦਾ ਵੀ ਬਹੁਤ ਨਜਾਇਜ਼ ਚੰਗਾ ਲੱਗਿਆ ਬੱਚੀ ਨੂੰ।
ਬਹੁਤ ਨਜਾਇਜ਼ ਚੰਗਾ ਲੱਗਾ ਹੋਇਆ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ।
ਹਾਂ,
ਅਵਤਾਰ ਇਹਦਾ ਸੂਆ ਦੂਜਾ ਬਾਈ?
ਦੂਜਾ ਵੀਰੇ ਰੀਜਨਲ ਦੂਜਾ।
ਦੂਜਾ। ਤੇ ਕੀ ਇਹਦਾ ਪਿਛਲੇ ਸੂਏ ਦਾ ਦੱਸਿਆ ਮਾਲਕਾਂ ਨੇ?
ਹਾਂ, ਦੁੱਧ ਵੀ ਵੀਰੇ ਅਠਾਰਾਂ ਤੋਂ ਵੀਹ ਕਿਲੋ ਦੁੱਧ ਬੜੇ ਆਰਾਮ ਨਾਲ ਦੇਈ ਜਾਊਗੀ ਵੀਰ।
ਅਠਾਰਾਂ ਤੋਂ ਉੱਨੀ ਕਿਲੋ ਬਾਈ ਕਹਿੰਦਾ ਦੁੱਧ ਦੇਣ ਵਾਲੀ ਆ।
ਹਾਂ
ਬਾਕੀ ਮੈਂ ਹਰੇਕ ਵੀਡੀਓ ਦੇ ਵਿੱਚ ਤਕਰੀਬਨ ਤਕਰੀਬਨ ਬਾਈ ਕਹਿਣਾ ਹੀ ਹੁੰਦਾ ਵਾ ਵੀ ਦੁੱਧ ਤੁਹਾਡੀ ਆਪਦੀ ਸਮਝ ਤੇ ਸੇਵਾ ਦਾ, ਠੀਕ ਆ।
ਬਿਲਕੁਲ। ਹਾਂ,
ਜੇ ਹੁਣ ਆਪਾਂ ਕਹਿ ਦਈਏ ਕਿ ਮਾੜੇ ਜਿਹੇ ਜਾਨਵਰ ਦਾ ਵੀਹ ਕਿਲੋ ਕਹਿਣਾ, ਉਹ ਤਾਂ ਚੱਲ ਅਗਲੇ ਨੂੰ ਵੀ ਬਾਈ ਪਤਾ ਲੱਗ ਹੀ ਜਾਂਦਾ ਹਨਾ।
ਲੱਗ ਹੀ ਜਾਂਦਾ ਵੀਰੇ ਪਤਾ, ਅੱਜ ਕੱਲ੍ਹ ਇੱਕ ਸਿਆਣਾ ਬਾਈ।
ਚੰਗੇ ਜਾਨਵਰ ਦੀ ਕੁਆਲਿਟੀ ਦੇ ਹਿਸਾਬ ਨਾਲ ਆਪਾਂ ਦੁੱਧ ਦੱਸ ਦਿੰਦੇ ਆ, ਗਾਂਹ ਤੁਸੀਂ ਆ ਬਾਈ ਆਪਦੀ ਸੇਵਾ ਕਰਨੀ ਆ ਜਾਂ ਆਪਦੀ ਸਮਝ ਕਰ ਲੈਣੀ ਆ। ਮੋੜੀ ਕਰਾ ਬਾਈ, ਦਿਨ ਅਵਤਾਰ ਕਿੰਨੇ ਲੈਂਦੀ ਹਜੇ ਇਹ?
ਇਹਦੇ ਵੀਰੇ ਚਾਰ ਤੋਂ ਪੰਜ ਦਿਨ ਪਏ ਆ ਹਜੇ।
ਚਾਰ ਤੋਂ ਪੰਜ ਦਿਨ ਲੈਂਦੀ ਆ।
ਹਾਂ,
ਬਰੀਡ ਤੁਸੀਂ ਇੱਥੋਂ ਚੈੱਕ ਕਰ ਲਓ, ਆ ਇਹਦੇ ਥਣਾਂ ਦਾ ਜਿਹੜਾ ਤੁਸੀਂ ਗੈਪ ਵਗੈਰਾ ਸਾਰਾ ਕੁਝ ਚੈੱਕ ਕਰਕੇ ਦੇਖ ਲਓ। ਇਹ ਅਵਤਾਰ ਹਨਾ ਅੱਜ ਬਾਈ ਹਨਾ ਮੰਗਣ ਨੂੰ ਜਿਹੜਾ ਕੋਈ ਮਰਜ਼ੀ ਮੰਗ ਲਈਏ, ਇਹਦਾ ਦੇਣ ਲੈਣ ਕੀ ਆ?
ਸੱਤਰ ਹਜ਼ਾਰ ਦੀ ਦੇ ਦਿਆਂਗੇ ਵੀਰੇ।
ਅੱਜ ਇਹ ਆਪਾਂ ਕਿੰਨੇ ਦੀ ਦੇਣੀ ਆ?
ਹਾਂ, ਸਿਰਫ ਸੱਤਰ ਹਜ਼ਾਰ ਦੀ।
ਸਿਰਫ ਸੱਤਰ ਹਜ਼ਾਰ ਦੀ ਸੱਜਣੋ ਇਹ ਤੁਹਾਨੂੰ ਮਿਲ ਜਾਣੀ ਆ। ਬਾਕੀ ਜਿਹੜੀ ਛੋਟ ਛੱਪਾ ਪਿਆਰ ਹੋਊਗਾ ਉਹ ਜਦੋਂ ਤੁਸੀਂ ਉਹ ਉਹ ਹਰੇਕ ਬੰਦਾ ਬਾਈ ਕਰਦਾ ਹੀ ਆ ਹਨਾ।
ਉਹ ਕੋਈ ਨਹੀਂ ਮਾਨਦਾਨ ਦਾ ਵੀਰੇ ਹੋਈ ਜਾਂਦਾ ਹੁੰਦਾ ਹੈਗਾ। ਹਾਂ, ਉਹ ਕੰਮ ਨਹੀਂ ਕੋਈ ਗੱਲ ਆਪਣੀ।
ਮੋੜ ਲਈ ਕਰਾ ਬਾਈ, ਇਹ ਦੇ ਦੇਣੀ ਅੱਜ ਆਪਾਂ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ।
ਲਓ ਵੀ ਮਿੱਤਰੋ, ਆ ਤੁਸੀਂ ਸਾਰਾ ਜਿਹੜਾ ਆਪਾਂ ਢਾਂਚਾ ਤਕਰੀਬਨ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਤਾ। ਬਾਕੀ ਜਿਹਦੇ ਸਮਝ 'ਚ ਆ ਗਈ ਤੇ ਉਹ ਬਾਈ ਫੋਨ ਲਾ ਲਿਓ, ਪਹਿਲੇ ਪਹਿਲੇ ਫੋਨ ਤੇ ਹੀ ਵਿਕਣ ਵਾਲੀਆਂ ਗਾਈਆਂ ਜਿੰਨੀਆਂ ਵੀ ਤੁਹਾਨੂੰ ਆਪਾਂ ਦਿਖਾ ਰਹੇ
ਜਿੰਨੇ ਵੀ ਆ ਵੀ ਪਸ਼ੂ ਸਾਫ ਸੁਥਰੇ ਆ, ਕਿਸੇ ਦੇ ਫੋੜ ਛਾਂਗ ਨਹੀਂ ਹੋਊਗੀ ਬੱਚੀ ਦੇ, ਜਿਹੜੀ ਗੱਲ ਆ।
ਹਾਂ। ਚਾਰੇ ਚਾਰੇ ਥਾਣੀ ਆ ਬਾਈ ਸਾਰਿਆਂ ਦੇ ਹਨਾ?
ਚਾਰਾਂ ਦੇ ਚਾਰੇ ਚਾਰੇ ਥਾਂ।
ਹਾਂ, ਗੱਲਬਾਤ ਕਰੀਏ ਬਾਈ ਆਪਾਂ ਅਗਲੀ ਹਨਾ।
ਹਾਂਜੀ।
ਨਗੀਨਾ ਪੀਸ ਹਨਾ।
ਬਿਲਕੁਲ ਵੀਰੇ।
ਆਮ ਤੌਰ ਤੇ ਹਰੇਕ ਵੀਡੀਓ ਦੇ ਵਿੱਚ ਇਹ ਜਿਹਾ ਤੁਹਾਨੂੰ ਨਗ ਦੇਖਣ ਨਹੀਂ ਮਿਲੂਗਾ। ਇੱਥੋਂ ਤੁਸੀਂ ਚੈੱਕ ਕਰੋ ਬਾਈ, ਬਹੁਤ ਸੋਹਣੀ ਆ।
ਹਾਂ, ਹਾਂ। ਹਾਂ।
ਅਵਤਾਰ ਬਾਈ, ਇਹ ਕਿੰਨੇ ਟਾਈਮ ਦੀ ਆ? ਪਹਿਲਾਂ ਤੇ ਇਹਦੀ ਉਮਰ ਦੀ ਵੀ ਗੱਲ ਕਰ ਲਈਏ ਆਪਾਂ।
ਇਹ ਉਮਰ ਦਾ ਵੀਰੇ ਮਸਾਂ ਡੇਢ ਸਾਲ ਤੇ ਦੋ ਸਾਲ ਦੇ ਵਿੱਚ ਵਿੱਚ ਹੀ ਆ ਬੱਚੀ ਦੀ ਉਮਰ।
ਠੀਕ ਆ ਬਾਈ।
ਬਿਲਕੁਲ ਕੱਚੀ ਖੀਰੀ ਹੈ, ਦੁੱਧ ਵਾਲੇ ਦੰਦ।
ਠੀਕ ਆ ਵੀਰੇ।
ਕੋਈ ਵਿਰਲ ਨਹੀਂ ਪਾਈ ਬੱਚੀ ਨੇ ਹਜੇ।
ਠੀਕ ਆ ਬਾਈ।
ਹਾਂ।
ਉਹ ਬਾਈ ਇਹ ਦੱਸਦੀ ਵੀ ਯਾਰ ਬਾਹਲਾ ਨਹੀਂ ਆ ਚੰਗਾ ਹਨਾ।
ਬਿਲਕੁਲ ਵੀਰੇ, ਬਿਲਕੁਲ। ਹਾਂ, ਬਹੁਤ ਚੰਗੀ ਬੱਚੀ ਆ ਬਾਈ।
ਹਾਂ ਅਵਤਾਰ, ਕਿਵੇਂ ਆ ਵੀ ਇਹ ਜਿੱਥੋਂ ਆਪਾਂ ਲਈ ਆ, ਕੋਈ ਰਿਕਾਰਡ ਵਾਲੀ ਆ ਕਿ ਵੈਸੀ?
ਵੀਰੇ ਆਪਾਂ ਨਹੀਂ ਵੀਰੇ, ਆਪਾਂ ਦੱਸ ਕੇ ਆਪਾਂ ਉਹਦੇ ਕੋਲੋਂ ਕੋਈ ਨਹੀਂ ਦਿੰਦੇ ਹੁੰਦੇ ਆਪਾਂ।
ਠੀਕ ਆ ਬਾਈ।
ਜਿਹੜੀ ਚੀਜ਼ ਆਪਾਂ ਨੂੰ ਪਤਾ ਹੈ ਆਪਾਂ ਦੱਸ ਕੇ ਦੇਵਾਂਗੇ।
ਓਕੇ ਬਾਈ, ਲਿਆ ਕਰ ਬਾਈ, ਕੱਢੀਏ ਕਰ ਬਾਹਰ ਇਹਨੂੰ ਹਨਾ।
ਹਾਂ।
ਫੇਸ ਫੂਸ ਚੰਗਾ ਵਾ। ਬਾਕੀ ਜਿਹੜੇ ਸੱਜਣ ਨੂੰ ਬਰੀਡ ਦੀ ਸਮਝ ਹੈਗੀ ਆ ਬਾਈ ਹਨਾ, ਉਹਨੇ ਆਪਦੇ ਹਿਸਾਬ ਨਾਲ ਦੇਖ ਹੀ ਲੈਣਾ ਇਹਨੂੰ ਹਨਾ। ਇੱਥੋਂ ਚੈੱਕ ਕਰੋ ਤੁਸੀਂ, ਕਬੂਤਰੀ ਦਾ ਬੱਚਾ ਨਹੀਂ ਜਿਵੇਂ ਹੁੰਦਾ ਉਵੇਂ ਆ।
ਬਾ ਮੇਰਾ ਪੁੱਤ ਦੰਦ ਵਿਖਾਈ।
ਲਓ ਵੀ ਮਿੱਤਰੋ, ਇੱਥੋਂ ਚੈੱਕ ਕਰ ਲਓ ਤੁਸੀਂ ਦੰਦ।
ਬਿਲਕੁਲ ਖੀਰੀ ਬੱਚੀ ਆ ਜਮਾਂ ਵੇਖ।
ਹਾਂ, ਇਹ ਇੱਥੋਂ ਬਾਈ ਬਰੀਡ ਦੀ ਸਮਝ ਲੱਗਦੀ ਆ ਅਵਤਾਰ।
ਬਿਲਕੁਲ ਬਾਈ।
ਠੀਕ ਆ, ਕਿਉਂਕਿ ਜੇ ਆਪਾਂ ਕਹਿ ਦਈਏ ਨਹੀਂ ਤਾਂ ਲੰਮ- ਵੱਡੀਆਂ ਹੋ ਗਈ ਸੁੰਦੀਆਂ ਜਾਂ ਬਣਦੀਆਂ ਹਨਾ।
ਹਾਂ ਬਾਈ, ਛੇ ਛੇ ਦੰਦ ਹੋ ਕੇ ਜਵਾਨੀ ਜਾ ਕੇ ਸੁੰਦੀਆਂ ਵੀਰੇ ਪਹਿਲਣਾ ਬੱਚੀਆਂ। ਇਹ ਕਰਮ ਵਾਲੀ ਇਹ ਬੱਚਾ ਹੀ ਆ ਨਿਰਾ।
ਹਾਂ, ਇਹ ਫਿਰ ਉਹੀ ਆ ਨਾ ਬਾਈ, ਬਰੀਡ ਚੰਗੀ ਕਰਕੇ।
ਹਾਂ।
ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਜਿਵੇਂ ਬਾਹਰਲੀਆਂ ਨਹੀਂ ਹੁੰਦੀਆਂ ਹੈਗੀਆਂ ਗਾਈਆਂ, ਉਹੋ ਜਿਹਾ ਆਰਡਰ ਇਹਦਾ ਲੱਗਿਆ ਹੋਇਆ। ਤੁਰਦੀ ਤੁਰਦੀ ਬਹੁਤ ਸੋਹਣੀ ਆ, ਸ਼ੋ ਕੁਆਲਿਟੀ ਵਾਲੀ ਕੰਮ ਆ ਬਾਈ।
ਬਹੁਤ ਜ਼ਿਆਦੇ ਵੀਰੇ ਸੁਨੱਖੀ ਬੱਚੀ ਆ, ਜਿੰਨੀ ਕਰੀਏ ਬੜੀ ਦਿਲ ਨੂੰ ਲੱਗੀ ਵੀਰੇ, ਆਪਾਂ ਜਦੋਂ ਲਈ ਨਾ ਬੱਚੀ ਬਹੁਤ ਸੋਹਣੀ ਲੱਗੀ ਦਿਲ ਨੂੰ।
ਹਾਂ, ਕਿਉਂ- ਕਿਉਂਕਿ ਬਾਈ ਜੇ ਇਹ ਆਪਾਂ ਗੱਲਬਾਤ ਕਰੀਏ, ਇਹ ਜਿਹੇ ਜਿਹੜੇ ਜਾਨਵਰ ਆ ਹਨਾ, ਬੱਚੇ ਆ, ਉਹ ਪੈਸੇ ਨਾਲ ਨਹੀਂ ਬਾਈ ਮਿਲਦੇ ਹਨਾ।
ਹਾਂ। ਬਿਲਕੁਲ ਬਾਈ, ਬਿਲਕੁਲ।
ਜੇ ਆਪਾਂ ਆਹ ਦੇਖੋ, ਕਿਸਮਤ ਆ ਤੁਹਾਡੀ ਤਾਂ ਤੁਹਾਡੇ ਕੋਲੇ ਜਾਣਾ। ਇੱਥੋਂ ਚੈੱਕ ਕਰੋ ਬਾਈ ਤੁਸੀਂ। ਬਾਕੀ ਰਲੋਟੀ ਆ ਬਾਈ ਹਨਾ।
ਬਹੁਤ ਜ਼ਿਆਦੇ ਵੀਰੇ, ਇੰਨੀ ਚੰਗੀ ਬੱਚੀ ਆ ਜਿੰਨੀ ਵੀ ਹੱਦੋਂ ਜ਼ਿਆਦੇ ਕਰੀਏ।
ਹਾਂ। ਹਾਂ, ਆਹ ਤੁਸੀਂ ਚੈੱਕ ਕਰਕੇ ਦੇਖੋ ਬਾਈ, ਤੇ ਬਾਕੀ ਤੁਰਦੀ ਤੁਸੀਂ ਦੇਖੋ ਝਾਂਜਰ।
ਘਰੇ ਘਰੇ ਵੀ ਵੀਰੇ ਸੋਹਣੀ ਲੱਗੂ ਬੱਚੀ, ਜਿਹੜੀ ਗੱਲ ਆ।
ਸੋਹਣੀ ਲੱਗੂਗੀ। ਹਾਂ।
ਵਾਧੇ ਵਾਲੀ ਚੀਜ਼ ਆ ਮੁੜ ਕੇ ਨੂੰ ਬੱਚੀ ਗੱਲਾਂ
ਅਵਤਾਰ ਅੰਦਾਜ਼ਾ ਹਨਾ, ਜਿਵੇਂ ਹਨਾ ਪਲੂਣ ਦਾ, ਚੱਲ ਵੈਸੇ ਤਾਂ ਅੰਦਾਜ਼ਾ ਹੀ ਹੁੰਦਾ ਬਾਈ ਹਨਾ, ਇਹਦਾ ਕਿਵੇਂ ਤੈਨੂੰ ਲੱਗਦਾ ਵੀ ਬਰੀਡ ਦੇ ਹਿਸਾਬ ਨਾਲ ਦੁੱਧ ਦਾ ਬਾਈ?
ਹਾਂ, ਸਤਾਰਾਂ ਅਠਾਰਾਂ ਕਿਲੋ ਬੱਚੀ ਖਰਾ ਦੁੱਧ ਦਊਗੀ ਬਾਈ।
ਪਲੂਣ ਬਾਈ ਹਨਾ।
ਬੜੇ ਆਰਾਮ ਨਾਲ ਵੀਰੇ।
ਤੇ ਇਹ ਬਾਈ ਅੱਜ ਆਪਾਂ
ਇਹਦਾ ਵੀਰੇ ਮੁੱਲ ਤਾਂ ਜਦੋਂ ਤਿਆਰ ਹੋ ਗਈ ਬੱਚੀ ਦਾ ਕੋਈ ਮੁੱਲ ਨਹੀਂ ਹੋਣਾਗਾ।
ਠੀਕ ਆ ਵੀਰੇ।
ਅੱਜ ਪਚਾਸੀ ਹਜ਼ਾਰ ਦੀ ਬੱਚੀ ਦੇ ਦਾਂਗੇ ਸਿਰਫ।
ਅੱਜ ਆਪਾਂ ਸਿਰਫ ਇਹ ਪਚਾਸੀ ਹਜ਼ਾਰ ਦੀ ਦੇ ਦੇਣੀ ਆ।
ਬੱਚੀ ਦੇ ਦਾਂਗੇ।
ਤੇ ਬਾਈ ਕਹਿੰਦਾ ਜਦੋਂ ਤਿਆਰ ਇਦੂ ਅੱਗੇ ਜਾਂਦੀ ਆ ਤਾਂ ਫਿਰ ਇਹਦਾ ਰੇਟ ਕੁਛ ਹੋਰ ਹੋਊਗਾ ਬਾਈ ਹਨਾ।
ਹਾਂ।
ਕਿਉਂਕਿ ਬਾਈ
ਜਿਹੜੇ ਬੰਦੇ ਨੇ ਵੀਰੇ ਤੇ ਪੈਸੇ ਇਨਵੈਸਟ ਕਰ ਲੈਣਾ, ਯਾਦ ਕਰੂਗਾ ਬੱਚੀ ਨੂੰ, ਜਿਹੜੀ ਗੱਲ ਆ।
ਬਿਲਕੁਲ ਬਿਲਕੁਲ ਬਾਈ ਹਨਾ।
ਹਾਂ, ਚਾਰ ਸੌ ਯਾਦ ਕਰੂ ਬੰਦਾ, ਜਿਹੜੀ ਗੱਲ ਆ ਕਿ ਹੋਰ ਕੋਈ ਪਸ਼ੂ ਲੈਣ ਦੀ ਲੋੜ ਨਹੀਂ ਪੈਣੀ।
ਹਾਂ
ਐਡੀ ਚੰਗੀ ਬੱਚੀ ਆ।
ਬਿਲਕੁਲ ਬਾਈ। ਟੌਪ ਦੀ ਆ ਬਾਈ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਵੀ ਲਓ ਹਨਾ।
ਹਾਂ,
ਬਾਕੀ ਬਾਈ ਚੰਗੀਆਂ ਬਰੀਡਾਂ ਜਾਂ ਚੰਗਾ ਜਾਨਵਰ ਆ ਬਾਈ, ਉਹਦੀ ਜ਼ਿਆਦੇ ਕਹਿਣ ਦੀ ਲੋੜ ਹੀ ਨਹੀਂ ਹੁੰਦੀ ਹਨਾ, ਆਪ ਹੀ ਜਾਨਵਰ ਜਿਹੜਾ ਦੱਸਦਾ ਵਾ। ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਪੰਡ ਜੀ ਦਾ ਆਰਡਰ ਜਿਹੜਾ ਤਿਆਰ ਕਰੀ ਫਿਰਦੀ। ਇੱਕ ਹੋਰ ਹਾਂ, ਬਾਕੀ ਇੱਕ ਹੋਰ ਗੱਲ ਵੀ ਹੈ ਬਾਈ, ਜਿਹੜਾ ਇਹਦਾ ਆਰਡਰ ਆ ਉਹ ਵੀ ਫਿਕਸ ਆ।
ਅਜੇ ਤਾਂ ਲੇਵਾ ਕੁਝ ਵੀ ਨਹੀਂ ਵੀਰੇ ਬੱਚੀ ਨੂੰ। ਫਿਕਸ ਵੀਰੇ, ਫਿਕਸ ਲੇਵਾ।
ਫਿਕਸ ਆ, ਫਿਕਸ ਲੇਵਾ, ਇਹ ਨਹੀਂਗਾ ਵੀ ਐਵੇਂ ਟੁੱਟਿਆ ਜਾਵਾ ਹਨਾ, ਪੂਰਾ ਫਿਕਸ ਆ ਹਨਾ, ਐਂ ਰਹਿਣਾ ਇਹਦਾ ਸਾਰੀ।
ਹਾਂ। ਐਂ ਵੀਰੇ।
ਤੇ ਅਵਤਾਰ ਇੱਕ ਵਾਰ ਹਨਾ ਮੋਬਾਈਲ ਨੰਬਰ ਬੋਲ ਕੇ ਤੇ ਐਡਰੈਸ ਬਾਈ ਬੋਲ ਦੀ।
ਮੋਬਾਈਲ ਹੈਗਾ ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਪੰਜਾਂ ਨਗਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ। ਜਾਨਵਰ ਦੀ ਜਿਹੜੀ ਤਸੱਲੀ ਕਰਨੀ ਤੁਸੀਂ ਆਪਦੇ ਪੱਧਰ ਤੇ ਕਰਕੇ ਖਰੀਦਣਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।